ਇਹਨੇ ਸਾਰੇ ਘਰ ਦੀ ਤਲਾਸ਼ੀ ਲਈ।
ਦੇਖੋ, ਇਹਦੇ ਵਿੱਚ ਕੀ ਤੁਹਾਨੂੰ ਜਨਾਨਾ
ਹੈਂ? ਕੀ ਮੈਨੂੰ ਕਹਿੰਦਾ ਬੰਦਾ ਕਿ ਜਨਾਨਾ ਤੂੰ? ਜਨਾਨਾ ਤੂੰ।
ਇਹਦੇ 'ਚ ਕੀ ਲੱਗਦਾ?
4 ਮਹੀਨੇ ਦਾ ਮੁੰਡਾ ਹੈ ਮੇਰਾ।
ਗਲਤ ਚੀਜ਼ਾਂ ਨਾਲ ਗਲਤ ਤਰੀਕੇ ਨਾਲ ਸਾਬਤ ਕਰ ਰਿਹਾ ਹੈ ਵੀ ਸੇਵਾਦਾਰ ਫਕੀਰਾਂ ਦੇ ਮੱਥੇ ਤੇ ਬਲੇਮ ਲਾ ਰਿਹਾ ਹੈ।
ਤੁਸੀਂ ਅੰਦਰ ਸੀ ਜੀ, ਤੁਸੀਂ ਅੰਦਰ ਸੀ ਜਦੋਂ ਬਾਬਾ ਜੀ ਬਾਹਰ ਆਏ, ਉਹਨਾਂ ਨੇ ਕਿਹਾ ਕਿ ਬੜੇ ਗੰਦੇ ਅਲਫਾਜ਼ ਕਹੇ ਆ। ਕੀ ਤੁਸੀਂ ਅੰਦਰ ਸੀ, ਸੁਣੇ ਉਹ
ਦੇਖੋ ਜੀ, ਅਲਫਾਜ਼ ਮੈਂ ਅੰਦਰ ਵੈਸੇ ਉੱਥੇ ਹੈ ਨਹੀਂ ਸੀ, ਅਸੀਂ ਅੰਦਰ ਨਹੀਂ ਹੈਗੇ ਸੀਗੇ, ਠੀਕ ਹੈ, ਪਰ ਜੋ ਉਹਨਾਂ ਦੇ ਹਕੀਕਤ ਜਿਸ ਤਰੀਕੇ ਨਾਲ ਉਹਨਾਂ ਦੇ ਅੱਖਾਂ 'ਚ ਅਸੀਂ ਹੰਝੂ ਵੇਖਿਆ ਖੁੰਡੇ ਵਾਲੀ ਸਰਕਾਰ ਦੇ, ਜਿਸ ਤਰੀਕੇ ਨਾਲ ਅਸੀਂ ਉਹਨਾਂ ਦੇ ਅੱਖਾਂ ਦੇ ਵਿੱਚ ਇੱਕ ਉਹ ਚੀਜ਼ ਵੇਖੀ, ਉਸ ਤੋਂ ਇਹ ਚੀਜ਼। ਹਾਂਜੀ, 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 ਸਾਡੇ ਘਰੇ ਜਾ ਕੇ ਹੋਈ।
ਰਿਕਾਰਡਿੰਗ ਸੁਣੋ।
ਸਾਡੇ ਨਾਲ ਬਹੁਤ ਸਾਨੂੰ ਉਹ ਤੇ ਚੀਜ਼ਾਂ ਨਹੀਂ ਸੁਣਾਈ ਨਹੀਂ ਬੇਟਾ।
ਰਿਕਾਰਡਿੰਗ ਸੁਣੋ। ਨਹੀਂ,
ਸਾਨੂੰ ਪਰਸਨਲ ਮੈਟਰ ਉਹਨਾਂ ਨੇ ਬਹੁਤ ਛੇੜੇ, ਸਾਨੂੰ ਬਹੁਤ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਬਕਾਇਦਾ ਉਹਨਾਂ ਨੇ ਇਹ ਵੀ।
ਤੁਹਾਡੀ ਕੋਈ ਪਰਸਨਲ ਚੀਜ਼ਾਂ ਵੀ ਕੁਝ?
ਸਟੂਲਾ ਲਫ਼ਜ਼ ਲੈਂਦਾ, ਸਟੂਲਾ।
ਹਰੇਕ ਫਕੀਰ ਬੰਦੇ ਨੂੰ ਸਟੂਲੇ ਕਹਿ ਰਿਹਾ।
ਕੌਣ ਹੁੰਦਾ ਸਟੂਲਾ? ਸਟੂਲੇ ਦਾ ਮਤਲਬ?
ਠੀਕ ਹੈ, ਕੱਪੜੇ ਲੁਹਾ ਕੇ ਇਹ ਕੌਣ ਹੁੰਦੇ ਸਾਡੇ ਚੈੱਕ ਕਰਨ ਵਾਲੇ?
ਕੱਪੜੇ ਲੁਹਾ ਕੇ ਚੈੱਕ ਕਰੂਗਾ।
ਠੀਕ ਹੈ।
ਇਹਦਾ ਕੋਈ ਤੁਹਾਡੇ ਕੋਲ ਬਕਾਇਦਾ ਪ੍ਰੂਫ ਹੈਗਾ ਵੀ ਬਾਬਾ ਜੀ ਨੇ ਇਹ ਗੱਲ
ਦੇਖੋ ਜੀ, ਅਸੀਂ ਤਾਂ ਇਹ ਗੱਲ ਕਹੀਏ, ਇਹ ਵੀਡੀਓ ਇੰਟਰਨੈਟ ਤੇ ਬਹੁਤ ਵੀਡੀਓ ਚੱਲ ਰਹੀਆਂ ਨੇ, ਚੈੱਕ ਕਰਕੇ ਦੇਖੋ ਸੋਸ਼ਲ
ਇੰਟਰਨੈਟ ਤੇ ਵੀਡੀਓ ਪਈ ਆ। ਦੁਨੀਆ ਦੇਖਦੀ ਪਈ ਵੀਡੀਓ। ਇਹਨੇ, ਇਸ ਇਨਸਾਨ ਨੇ ਸਾਡੀ ਛਵੀ ਖਰਾਬ ਕਰਕੇ ਧਰਤੀ ਆ।
ਤੇ ਜਦੋਂ ਇਸ ਚੀਜ਼